ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ RT1 ਤੇ ਅੱਜ ਦੀ ਸਾਡੀ ਖਾਸ ਰਿਪੋਰਟ ਹੈ ਹੋਲੇ ਮਹੱਲੇ ਨੂੰ ਲੈ ਕੇ ਹੈ, ਕਿਉਂਕਿ ਜਿਹੜਾ ਸਿੱਖਾਂ ਦਾ ਜਿਹੜਾ ਤਿਉਹਾਰ ਹੈ, ਜਿਹੜਾ ਖਾਲਸੇ ਦਾ ਤਿਉਹਾਰ ਜਿਹਨੂੰ ਹੋਲਾ ਮਹੱਲਾ ਆਪਾਂ ਕਹਿੰਦੇ ਹਾਂ, ਬੜੀ ਹੀ ਸ਼ਰਧਾ ਤੇ ਧੂਮਧਾਮ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਇਆ ਜਾਂਦਾ ਹੈ। ਸਾਰੇ ਪੰਜਾਬ ਦੇ ਵਿੱਚੋਂ ਨਹੀਂ, ਵਿਦੇਸ਼ਾਂ ਦੇ ਵਿੱਚੋਂ ਵੀ ਲੋਕ ਇੱਥੇ ਹੋਲੇ ਮਹੱਲੇ ਦੇ ਮੌਕੇ ਆਉਂਦੇ ਹੁੰਦੇ ਨੇ, ਕਿਉਂਕਿ ਬਹੁਤ ਹੀ ਜਿਹੜੀ ਸਾਡੇ ਖਾਲਸੇ ਦੀ ਜਿਹੜੀ ਇੱਥੇ ਜਨਮ ਦਿਹਾੜਾ ਮਨਾਇਆ ਜਾਂਦਾ ਹੈ। ਤੇ ਅਸੀਂ ਗੱਲਬਾਤ ਅੱਜ ਕਰਾਂਗੇ ਕਿ ਰੋਪੜ ਪ੍ਰਸ਼ਾਸਨ ਵੱਲੋਂ ਜਿਹੜੇ ਵਿਸ਼ੇਸ਼ ਪੁਖਤਾ ਜਿਹੜੇ ਪ੍ਰਬੰਧ ਹੈ ਆਈ ਹੋਈ ਸੰਗਤ ਵਾਸਤੇ ਕੀਤੇ ਹੋਏ ਨੇ, ਤੇ ਉਹਨਾਂ ਦੇ ਜਿਹੜੇ ਅਸਰ ਕੀ ਹੈ, ਕਿੰਨਾ ਕੁ ਅਸਰ ਹੈ ਇਸ ਪ੍ਰਸ਼ਾਸਨ ਦੇ ਉਸ ਜਿਹੜੇ ਪੁਖਤਾ ਜਿਹੜੇ ਪ੍ਰਬੰਧ ਦੀ ਗੱਲ ਕਰ ਰਿਹਾ ਮੈਂ, ਕਿਉਂਕਿ ਪਿਛਲੇ ਦਿਨ ਹੀ ਪ੍ਰੈਸ ਕਾਨਫਰੰਸ ਕੀਤੀ ਸੀ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਵੱਲੋਂ ਵੀ ਹੋਲੇ ਮਹੱਲੇ ਦੇ ਵਿੱਚ ਕਿਸੇ ਨੂੰ ਵੀ ਜਿਹੜਾ ਹੁੱਲੜਬਾਜ਼ੀ ਕਰਨ ਦੀ ਇਜਾਜ਼ਤ ਨਹੀਂ ਮਿਲੇਗੀ, ਨਸ਼ੀਲਾ ਪਦਾਰਥ ਕੋਈ ਨਹੀਂ ਵਿਕੇਗਾ। ਤੇ ਦੂਜੀ ਗੱਲ, ਜਿਹੜੇ ਮੋਟਰਸਾਈਕਲ, ਸਕੂਟਰਾਂ, ਮੋਟਰਸਾਈਕਲਾਂ ਤੇ ਜਿਹੜੇ ਲੋਕ ਦੂਰ ਦੂਰੋਂ ਪੰਜਾਬ ਤੋਂ ਆਉਂਦੇ ਨੇ, ਉਹ ਵੀ ਜਿਹੜਾ ਆਪਣੇ ਜਿਹੜੇ ਰੂਲ ਨੂੰ ਧਿਆਨ ਦੇ ਵਿੱਚ ਰੱਖਣ, ਟ੍ਰੈਫਿਕ ਰੂਲਾਂ ਦੀ ਉਲੰਘਣਾ ਨਾ ਕਰਨ। ਤੇ ਕਈ ਲੋਕ ਟਰਾਲੀਆਂ ਜੋੜ ਕੇ ਆਉਂਦੇ ਸੀਗੇ ਤੇ ਇੱਕ ਟਰਾਲੀ ਦੇ ਉੱਪਰ ਪਹਿਲਾਂ ਤਾਂ ਕਈ ਕਈ ਟਰਾਲੀਆਂ ਵੀ ਕਈ ਵਾਰ ਲਾਈਆਂ ਹੁੰਦੀਆਂ ਸੀ ਮਗਰ, ਤੇ ਉਹਦੇ ਬਾਅਦ ਟਰਾਲੀਆਂ ਦੇ ਉੱਪਰ ਟਰਾਲੀ ਦੇ ਉੱਪਰ ਵੀ ਛੱਤਾਂ ਪਾ ਕੇ ਆਉਂਦੇ ਸੀਗੇ। ਪਰ ਲੇਕਿਨ ਕਾਫੀ ਪ੍ਰਚਾਰ ਜਿਹੜਾ, ਚੋਣ ਪ੍ਰਚਾਰ ਜਿਹੜਾ ਕੀਤਾ ਗਿਆ ਹੈ ਸੋਸ਼ਲ ਮੀਡੀਆ ਦੇ ਰਾਹੀਂ, ਕਿਉਂਕਿ ਅਸੀਂ ਅਕਸਰ ਦੇਖਦੇ ਰਹਿੰਦੇ ਹਾਂ ਕਿ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਨਾ ਵਾਪਰੇ, ਕੋਈ ਦੁਰਘਟਨਾ ਨਾ ਵਾਪਰੇ। ਪਿਛਲੇ ਦਿਨੀ ਜਿਵੇਂ ਆਪਾਂ ਦੇਖਿਆ ਕਿ ਟਰੈਕਟਰ ਨਾਲ ਕਾਫੀ ਦੁਰਘਟਨਾ ਜਿਹੜੀਆਂ ਵਾਪਰੀਆਂ ਸ੍ਰੀ ਅਨੰਦਪੁਰ ਸਾਹਿਬ ਤੋਂ ਇਲਾਵਾ ਹੋਰ ਕਈ ਇਲਾਕਿਆਂ ਦੇ ਵਿੱਚ। ਤੇ ਮੈਂ ਇਸ ਗੱਲ ਨੂੰ ਤਾਂ ਕਹਿ ਰਿਹਾ ਕਿ ਅਸੀਂ ਚਾਹਾਂਗੇ ਕਿ ਜੇ ਸੁਧਾਰ ਚੰਡੀਗੜ੍ਹ ਦੇ ਵਿੱਚ ਇੱਕ ਇੰਨੀ ਜਿਹੜੀ ਸਾਡਾ ਸੂਬਾ ਹੈਗਾ, ਯੂਟੀ ਹੈਗੀ ਹੈ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ ਜਾਂਦੀ। ਪਰ ਲੇਕਿਨ ਮੈਂ ਤਸਵੀਰਾਂ ਦੇ ਵਿੱਚ ਬਿਲਕੁਲ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਅਸੀਂ ਇੱਕ ਅੱਧਾ ਘੰਟਾ ਅਸੀਂ ਰੋਡ ਦੇ ਖੜ੍ਹ ਕੇ ਲਾ ਕੇ ਆਏ ਹਾਂ। ਹਾਂ, ਜ਼ਰੂਰੀ ਨਹੀਂ ਹੈਗਾ ਵੀ ਸਾਰਾ ਕੁਝ ਠੀਕ ਹੋ ਗਿਆ, ਠੀਕ ਹੈ, ਪਰ ਲੇਕਿਨ ਕੁਝ ਹੱਦ ਤੱਕ ਜਿਹੜੀ ਹੈ ਸਿਸਟਮ ਠੀਕ ਹੋਇਆ ਹੈ, ਲੋਕਾਂ ਨੂੰ ਸਮਝ ਆਈ ਹੈ ਕਿ ਸਾਨੂੰ ਇਹ ਕਰਨਾ ਨਹੀਂ ਚਾਹੀਦਾ। ਇੱਕ ਟਰੈਕਟਰ ਟਰਾਲੀ ਜੋ ਕਿ ਅਚਾਨਕ ਸਾਨੂੰ ਟੱਕਰੀ ਹੈ ਤੇ ਉਹਨਾਂ ਨਾਲ ਅਸੀਂ ਗੱਲਬਾਤ ਵੀ ਕੀਤੀ ਹੈ ਤੇ ਉਹਨਾਂ ਨੇ ਖੁਦ ਮੰਨਿਆ ਵੀ ਅਸੀਂ ਇਹ ਗਲਤ ਕੀਤਾ ਹੋਇਆ, ਕਿਉਂਕਿ ਕਿਸੇ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਨ ਵਾਲੇ ਅਸੀਂ ਕੌਣ ਹੁੰਦੇ ਹਾਂ? ਤੇ ਇਸ ਕਰਕੇ ਮੈਂ ਦੇਖ ਰਿਹਾ ਕਿ ਕਈ ਦਿਨਾਂ ਤੋਂ ਪੁਲਿਸ ਪ੍ਰਸ਼ਾਸਨ ਦੇ ਸਾਰੇ ਹੀ ਅਫਸਰ ਸਾਹਿਬਾਨ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇਸ ਲਈ ਤੈਨਾਤ ਹੈ, ਆਪਣੇ ਘਰ-ਬਾਰ ਛੱਡ ਕੇ, ਕਿ ਉਹ ਚਾਹੁੰਦੇ ਆ ਕਿ ਆਏ ਹੋਏ ਆਉਣ ਵਾਲੀ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਅਸੁਵਿਧਾ ਨਾ ਹੋਣ। ਇਸ ਕਰਕੇ ਖੁਦ ਆਪ ਰੋਪੜ ਦੇ ਡਿਪਟੀ ਕਮਿਸ਼ਨਰ, ਐਸਐਸਪੀ ਸਾਰੇ ਉੱਥੇ ਇਸ ਵੇਲੇ ਮੌਜੂਦ ਹੈ, ਕਿਉਂਕਿ ਜਿਹੜਾ ਹੋਲੇ ਮਹੱਲੇ ਦੇ ਤਿਉਹਾਰ ਮੌਕੇ ਪਿਛਲੇ ਸਮੇਂ ਦੇ ਵਿੱਚ ਬਹੁਤ ਕੁਝ ਹੁੰਦਾ ਸੀਗਾ, ਬਹੁਤ ਕੁਝ ਘਟਨਾਵਾਂ ਵੀ ਵਾਪਰ ਚੁੱਕੀਆਂ, ਪਰ ਲੇਕਿਨ ਹੁਣ ਪ੍ਰਸ਼ਾਸਨ ਨੇ ਸੀਸੀਟੀਵੀ ਕੈਮਰੇ ਚੱਪੇ ਚੱਪੇ ਤੇ ਲਗਾ ਕੇ, ਪਿੱਛੇ ਮੈਂ ਐਸਐਸਪੀ ਸਾਹਿਬ ਦੀ ਆਪਾਂ ਗੱਲ ਵੀ ਸੁਣਾਵਾਂਗੇ ਤੁਹਾਨੂੰ, ਕਿਉਂਕਿ ਐਸਐਸਪੀ ਸਾਹਿਬ ਨਾਲ ਸਾਡੀ ਜਿਹੜੀ ਵੀਡੀਓ ਵੀ ਅਸੀਂ ਕਰੀ ਹੈ ਤੇ ਉਹਨਾਂ ਵੱਲੋਂ ਕਿੰਨੇ ਪੁਖਤਾ ਪ੍ਰਬੰਧ ਕੀਤੇ ਉਹ ਵੀ ਆਪਾਂ ਦਿਖਾਵਾਂਗੇ। ਪਰ ਪਹਿਲਾਂ ਦੇਖੋ ਸਾਡੀ ਇਹ ਖਾਸ ਰਿਪੋਰਟ।
ਉਹ ਪਾਇਆ ਹੋਇਆ ਸੀ ਡਬਲ, ਜਦ ਕਿ ਨਾਂਹ ਕਰੀ ਹੋਈ ਹੈ। ਰੋਪੜ ਦੇ ਵਿੱਚ ਆਓ, ਮੱਥਾ ਟੇਕੋ, ਪਰ ਲੇਕਿਨ ਇਹ ਗਲਤ ਹੈ, ਕਿਉਂਕਿ ਕਈ ਹਾਦਸੇ ਪਹਿਲਾਂ ਹੋਏ ਆ, ਟਰੈਕਟਰ ਕਈ ਪਲਟੇ ਆ। ਇਹਨਾਂ ਦੇ ਕਿਆ ਪੈਸੇ ਕਰੇ ਉਹਦੇ ਨਾਲ? ਹਾਂਜੀ, ਜਿਹੜੇ ਲੋਕ ਬਿਠਾਏ ਹੋਏ ਆ।
ਤੇ ਪੈਸੇ ਨਾਲ ਨਹੀਂ ਆਏ, ਸੇਵਾ ਤੇ ਆਏ। ਆਪਾਂ ਲੈ ਕੇ ਆਏ ਖੁਦ ਆਪ।
ਤੇ ਤੁਸੀਂ ਦੇਖਿਆ ਨਹੀਂ, ਖਬਰਾਂ 'ਚ ਨਹੀਂ ਦੇਖਿਆ ਵੀ ਰੋਪੜ ਪੁਲਿਸ ਨੇ ਬਾਰ-ਬਾਰ ਕਿਹਾ ਵੀ ਗਲਤ ਕੰਮ ਨਹੀਂ ਕਰੋ, ਥੋੜਾ ਜੁਰਮਾਨਾ ਹੋਣਾ ਅੱਗੇ ਜਾ ਕੇ।
ਆਪਣਾ ਇਦਾਂ ਟਰੈਕਟਰ ਭਜਾਈਦਾ ਨਹੀਂ।
ਠੀਕ ਹੈ, ਇਹ ਗਲਤ ਹੈ ਜਾਂ ਨਹੀਂ?
ਹੈਗੀ ਗਲਤ, ਪਰ ਆਪਾਂ ਦੇਖਿਆ ਨਹੀਂ ਨਾ ਆਪਾਂ।
ਮੇਰੀ ਗੱਲ ਨੋਟ ਕਰੋ, ਇੰਨੇ ਸਾਲਾਂ ਦੇ ਵਿੱਚ ਪਿਛਲੀਆਂ ਸਰਕਾਰਾਂ ਦਾ ਹੁੱਲੜਬਾਜ਼ੀ ਕਰਨ ਨੂੰ ਆਓ ਪੂਰਾ ਜਗ੍ਹਾ, ਪਰ ਲੇਕਿਨ ਗਲਤ ਨਹੀਂ ਸੀਗਾ। ਅਸੀਂ ਵੀ ਪ੍ਰੈਸ ਵਾਲੇ ਆ, ਅਸੀਂ ਵੀ ਬਿਲਕੁਲ ਸਾਥ ਦੇ ਰਹੇ ਹਾਂ ਪ੍ਰਸ਼ਾਸਨ ਦਾ ਗੱਲ। ਲੇਕਿਨ ਗਲਤ ਬੰਦੇ ਨੇ ਕਿਹਾ ਵੀ ਗਲਤ ਹੈ।
ਹੁੱਲੜਬਾਜ਼ੀ ਉਹ ਕਰਦੇ ਮੁੰਡੇ ਮੁੰਡੇ ਹੁੰਦੇ ਆ, ਅਸੀਂ ਇਹ ਵਿੱਚ
ਅੱਗੇ ਭਰਤਗੜ੍ਹ ਜਾ ਕੇ ਨਾ ਉਤਰਾਈਆਂ ਚੜ੍ਹਾਈਆਂ ਬਹੁਤ ਹੈ, ਟਰੈਕਟਰ ਸਮਝਦੇ ਨਹੀਂ ਹੈਗੇ, ਇਸ ਕਰਕੇ ਹਾਦਸੇ ਵਾਪਰੇ। ਤੇ ਬਿਲਕੁਲ ਮੈਂ ਦਿਖਾ ਦੇਣਾ ਵੀ ਮੈਂ ਇਹਨਾਂ ਨੂੰ ਸਮਝਾ ਰਿਹਾ, ਹੋ ਸਕਦਾ ਅਗਲੀ ਵਾਰੀ ਤੁਸੀਂ ਗਲਤੀ ਨਾ ਕਰਿਓ। ਤੇ ਹੁਣ ਪ੍ਰਸ਼ਾਸਨ ਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਲੋਕ ਆ ਰਹੇ ਆ, ਅਸੀਂ ਉਹਨਾਂ ਨੂੰ ਵੀਡੀਓ ਦੇ ਰਾਹੀਂ ਵੀ ਆਪ ਖੁਦ ਸਮਝਾ ਰਹੇ ਹਾਂ ਵੀ ਭਾਈ ਏਦਾਂ ਨਾ
ਕਰੋ। ਨਹੀਂ, ਅਸੀਂ ਹੋਰ ਵੀ ਦੱਸਾਂਗੇ ਗਾਂਹ।
ਰੋਪੜ ਦੇ ਰੋਪੜ ਕੇ ਸਾਰੇ ਪੰਜਾਬ ਨੂੰ ਸੈੱਟ ਕਰੋ। ਰੋਪੜ ਦੀ ਗੱਲ ਨਹੀਂ ਕਰਦੇ, ਸਾਰੇ ਪੰਜਾਬ ਨੂੰ ਸੈੱਟ ਕਰੋ ਯਾਰ, ਅਸੀਂ ਕਿੰਨੇ ਵਿਗੜ ਚੁੱਕੇ ਹਾਂ ਅੱਜ। ਬਿਲਕੁਲ ਜੀ, ਸਾਡਾ ਮਕਸਦ ਇਹੀ ਹੈ ਵੀ ਦੁਨੀਆ ਦਿਖਾਓ ਜਰਾ, ਉੱਪਰ ਤੱਕ ਬੈਠੇ ਆ, ਬੰਦੇ ਜੇ ਗਿਰ ਜਵੇ ਤਾਂ ਕੌਣ ਜ਼ਿੰਮੇਵਾਰ ਹੈਗਾ ਇਹਨਾਂ ਦਾ? ਤੁਹਾਡੇ ਗਲ ਪੈਣੇ ਆ। ਠੀਕ ਹੈ ਜੀ, ਧੰਨਵਾਦ ਸਭ ਦਾ। ਆ ਜਾਓ।